ਹਾਂਜੀ, ਗਰਮੀਆਂ ਦੇ ਮੌਸਮ ਵਿੱਚ ਕਿਹੜਾ ਫਲ ਜ਼ਿਆਦਾ ਖਾਧਾ ਜਾਂਦਾ? ਉਹ ਹੈਗਾ ਜਾਮਣ। ਜਿਹੜੇ ਲੋਕ ਜਾਮਣ ਖਾ ਕੇ ਗਿਟਕ ਸੁੱਟ ਦਿੰਦੇ ਨੇ ਤਾਂ ਉਹ ਧਿਆਨ ਨਾਲ ਸੁਣ ਲੈਣ। ਤਾਂ ਅਕਸਰ ਬਜ਼ੁਰਗਾਂ ਦਾ ਕਹਿਣਾ, ਤਾਂ ਉਹ ਕਹਿ ਦਿੰਦੇ ਨੇ ਕਿ ਜਿਹੜਾ ਬੰਦਾ ਜਾਮਣ ਖਾ ਕੇ ਗਿਟਕ ਸੁੱਟ ਦਿੰਦਾ ਤਾਂ ਉਹ ਤੋਂ ਵੱਡਾ ਕੋਈ ਮੂਰਖਤਾ ਹੋਣਾ ਹੀ ਨਹੀਂ। ਤੁਹਾਨੂੰ ਦੱਸਦੇ ਆ ਕਿ ਜਾਮਣ ਖਾਣ ਤੋਂ ਬਾਅਦ ਜਿਹੜੀ ਗਿਟਕ ਹੁੰਦੀ, ਉਹਦੇ ਕਿੰਨੇ ਕਿੰਨੇ ਫਾਇਦੇ ਹੁੰਦੇ ਨੇ, ਤਾਂ ਫਾਇਦੇ ਸੁਣ ਕੇ ਤੁਸੀਂ ਹੈਰਾਨ ਹੋ ਜਾਵੋਗੇ। ਤਾਂ ਜਿਹੜੇ ਗਿਟਕ ਵੀ ਸੁੱਟ ਦਿੰਦੇ ਨੇ, ਉਹ ਧਿਆਨ ਨਾਲ ਸੁਣ ਲੈਣ। ਹਾਂਜੀ, ਦੱਸ ਦਿੰਦੇ ਆ ਕਿ ਜਾਮਣ ਨੂੰ ਖਾਣ ਨਾਲ ਸਰੀਰ ਨੂੰ ਕਈ ਸਮੱਸਿਆਵਾਂ ਤੋਂ ਨਿਜਾਤ ਮਿਲਦੀ ਆ। ਕੀ ਤੁਸੀਂ ਜਾਣਦੇ ਹੋ ਕਿ ਜਾਮਣ ਦੇ ਨਾਲ ਨਾਲ ਇਸ ਦੀਆਂ ਗਿਟਕਾਂ ਦੇ ਵੀ ਸਰੀਰ ਨੂੰ ਕਿੰਨੇ ਫਾਇਦੇ ਮਿਲਦੇ ਨੇ? ਲੋਕ ਜਾਮਣ ਦੇ ਫਲ ਦਾ ਸ਼ੌਂਕ ਨਾਲ ਖਾ ਲੈਂਦੇ ਨੇ, ਪਰ ਅਕਸਰ ਇਸ ਦੀਆਂ ਗਿਟਕਾਂ ਬੇਕਾਰ ਸਮਝ ਕੇ ਸੁੱਟ ਦਿੰਦੇ ਨੇ। ਹਾਲਾਂਕਿ ਆਯੁਰਵੈਦ ਅਨੁਸਾਰ ਜਾਮਣ ਦੀਆਂ ਗਿਟਕਾਂ ਵੀ ਦਵਾਈ ਤੋਂ ਘੱਟ ਨਹੀਂ, ਖਾਸ ਕਰਕੇ ਸ਼ੂਗਰ, ਡਾਇਬੀਟੀਜ਼ ਦੇ ਮਰੀਜ਼ਾਂ ਦੇ ਲਈ ਡਾਇਬੀਟੀਜ਼ ਲਈ ਫਾਇਦੇਮੰਦ। ਜਾਮਣ ਦੀਆਂ ਗਿਟਕਾਂ 'ਚ ਜੈਮਬੋਲਿਨ ਤੇ ਜੈਮਬੋਸ਼ਿਨ ਨਾਮਕ ਤੱਤ ਪਾਏ ਜਾਂਦੇ ਨੇ। ਇਹ ਤੱਤ ਖੂਨ 'ਚ ਸ਼ੂਗਰ ਦੇ ਪੱਧਰ ਨੂੰ ਕਾਬੂ ਕਰਨ ਵਿੱਚ ਮਦਦ ਕਰਦੇ ਨੇ। ਇਹ ਸਰੀਰ ਵਿੱਚ ਗਲੂਕੋਜ਼ ਦੇ ਜਜ਼ਬੇ ਦੀ ਪ੍ਰਕਿਰਿਆ ਨੂੰ ਹੌਲੀ ਕਰ ਦਿੰਦੇ ਨੇ, ਜਿਸ ਨਾਲ ਸ਼ੂਗਰ ਅਚਾਨਕ ਨਹੀਂ ਵੱਧਦੀ। ਨਿਯਮਤ ਸੇਵਨ ਨਾਲ ਡਾਇਬੀਟੀਜ਼ ਮਰੀਜ਼ਾਂ ਨੂੰ ਦਵਾਈਆਂ ਤੇ ਨਿਰਭਰਤਾ ਘਟਾਉਣ 'ਚ ਮਦਦ ਮਿਲ ਸਕਦੀ ਆ।